ਦੀਨਾ ਸਾਰੇ ਵੋਟਾਂ ਪੈ ਰਹੀਆਂ ਵਾ ਇਹ ਵੀ ਸ਼ਰਾਤੀਆਂ ਨੂੰ ਕੋਈ ਵੀ ਸ਼ਰਾਤ ਨਹੀਂ ਕਰੀ ਦੇਣੀ ਚਾਹੀਦੀ ਜੋ ਜਿਹੜਾ ਜਾਊਗਾ ਸਦਾ ਹੀ ਅੱਗੇ ਵਧਾ ਬੁਲਾ ਦੇ ਸਰ ਜੀ ਜਿਹੜੇ ਲੋਰਡ ਆਰਡਰ ਨਾਲ ਵੋਟਿੰਗ ਹੋ ਰਹੀ ਹੈ ਪਰ ਕਿਸੇ ਤਰ੍ਹਾਂ ਜੋ ਸ਼ਰਾਤ ਬੰਦਾ ਉਹ ਤੇ ਕੀ ਕੀ ਆਪਾਂ ਜਿਹੜੀ ਧਾਰਾ ਦੇ ਤਹਿ ਦਰਦੇ ਜੀ ਉਹਨਾਂ ਦੇ ਫਿਰ ਅਮਨ ਨੂੰ ਅਮਾਨ ਨਾਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਵਾ ਕਦੇ ਵੀ ਕੋਈ ਅਗਰ ਸ਼ਰਾਤ ਕੋਈ ਸ਼ਰਾਤ ਕਿਸ ਤਰ੍ਹਾਂ ਕੀਤਾ ਨਹੀਂ ਜਾਣ ਦੂਗਾ ਮੈਂ ਬੰਦੀ ਕਾਰਵਾਈ ਕੀਤੀ ਜਾਊਗੀ 126 169 ਦੇ ਤਹਿ ਤੇ 70 ਦੇ ਤਹਿ ਤੇ 70 ਦੇ ਤਹਿ ਤੇ ਸਦਾ ਹੀ ਅੱਗੇ ਵਧਾ ਦੇ ਵਿੱਚ ਕਿ ਆ ਪੰਜਾਬ ਪਰਸਪਤ ਅਸਰ ਗਿਆ ਉਹ ਆਪਣੀ ਏਰੀਆ ਦੇ ਵਿੱਚ ਕਾਰੇ ਕਵਰ ਕਰ ਰਹੇ ਹਨ ਕਿਸੇ ਤਰ੍ਹਾਂ ਦੀ ਕੋਈ ਗੜਬੜ ਨਹੀਂ ਹੋ ਰਹੀ ਔਰ ਗੱਡੀ ਰੋਕਣਾ ਦੱਸਿਆ ਗਿਆ ਪਰ ਬਾਤ ਅਰੀ ਜੇਕਰ ਕੋਈ ਸ਼ਰਾਰਤੀ ਸ਼ਰਾਰਤ ਕਰ ਗਿਆ ਜੋ VOTING ਦਾ ਰੂਲਿੰਗ ਹੈ ਉਹਨੂੰ ਭੰਕੜ ਦੇ ਤਦ ਜਿਹੜੀ ਕਾਰਵਾਈ ਕੀਤੀ ਜਾਏਗੀ ਪੰਜਵੀਂ ਆ ਉਹ ਅਸੀਂ ਗਮਾਨਪੁਰ ਦੀ ਗੱਲ ਕਰਦੇ ਹਾਂ ਸ਼ੁਭਨਾ ਕੀ ਆਪਣਾ ਜੀ ਦੱਤ ਸਿੰਘ ਜੀ ਜੀ ਅੱਜ VOTING ਕਿਤਨ ਹੋ ਰਹੀ ਹੈ ਬਹੁਤ ਸ਼ਾਂਤੀ ਨਾਲ ਹੋ ਰਹੀ ਹੈ ਬੋਟ ਬਹੁਤ ਵਧੀਆ ਪੈ ਰਹੀ ਹੈ ਜੀ ਜੀ ਤਰਨਾਗੀ ਸੁਭੀ ਨਾ ਕਲੰਦਰ ਸਿੰਘ ਜੀ ਹਾਂਜੀ VOTING ਕਿਤਰਾ ਹੋਈ ਹੈ ਬਹੁਤ ਸ਼ਾਂਤਮੀ ਟੰਗਣਾ ਵਧੀਆ ਟੰਗਣਾ VOTING ਹੋ ਰਹੀ ਹੈ ਕੋਈ ਇਹੋ ਜਿਹੀ ਕੋਈ ਗੜਬੜਤ ਨਹੀਂ ਹੋ ਰਹੀ ਹੈ ਨਾ ਨਾ ਤੁਸੀਂ ਦੇਰ ਸਾਡੀ ਪ੍ਰੈਸ ਦੀ ਟੀਮ ਇਹੋਲੇ ਜੋ ਗੁਮਾਨਪੁਰੇ ਪੱਤੇ ਹੈ ਜਿੱਥੇ ਜ਼ਿਲ੍ਹਾ ਪਰਿਸ਼ਦ ਦੀ ਔਰ ਬਲਾਕ ਸੰਪਤੀ ਦੀ VOTING ਹੋ ਰਹੀ ਆ ਔਰ ਅਸੀਂ ਗੱਲ ਕਰਦੇ ਕਿ ਜੋ ਲਖਣ ਹੋ ਰਹੀ ਆ ਇਹ ਇਮਾਨਦਾਰੀ ਨਾਲ ਹੋ ਰਹੀ ਜਾਂ ਇਹਦੇ ਬਾਰੇ ਕੀ ਕਹਿਣਾ ਤੁਸੀਂ ਸਾਡੀ ਸਰ ਬਿਲਕੁਲ ਇਮਾਨਦਾਰੀ ਨਾਲ ਨਿਰਪੱਖ ਹੋ ਰਹੀ ਹੈ ਜੀ ਹਾਂਜੀ ਤੇ ਸ਼ਹਿਰ ਦਾ ਕੋਈ ਕਿਹੇ ਤਾਂ ਦਿੱਕਤ ਨਹੀਂ ਆ ਸਰ ਜੀ ਬਿਲਕੁਲ ਨਾ ਨਾ ਨੋਰਮਲ ਸਰ ਜੀ ਸਭ ਨਰਮੋਲਾ ਬੜੇ ਜਿਹੜੇ ਵੋਟਰ ਆਪਣੇ ਬਸ ਵਧੀਆਨ ਬੜੀ ਪਿਆਰ ਨਾਲ ਕਰਦੇ ਬੜੇ ਬੜੇ ਪਿਆਰ ਨਾਲ ਵਧੀਆ ਲੋਕ ਹੈ ਅੱਛੀ ਸਮਝਦਾ ਜੀ ਤੁਸੀਂ ਇੱਕ ਮੈਸੇਜ ਕੀ ਦੇਣਾ ਅੱਜ ਇੱਕ ਦੇਣਾ ਵੀ ਕਿ ਆਪਸੇ ਪਿਆਰ ਨਾਲ ਰਹੋ ਵੋਟਰਾਂ ਤੇ ਪੈਂਦੀ ਰਹਿਣੀ ਆ ਵੋਟਰਾਂ ਕੋ ਬਹੁਤ ਪਿਆਰ ਜੀ ਤੁਹਾਡਾ ਸ਼ੁਭਨਾਗੀ ਕਸ਼ਵੀਰ ਸਿੰਘ ਜੀ ਹਾਂਜੀ ਵੋਟਾਂ ਕਿਤਨਾ ਹੋ ਰਹੀਆਂ ਜੀ ਵੋਟ ਬਹੁਤ ਵਧੀਆ ਪੋਲਿੰਗ ਹੋਂਦੀ ਹੈ ਜੀ ਹਾਂਜੀ ਕੋਈ ਲੜਾਈ ਝਗੜਾ ਨਹੀਂ ਜੀ ਬੜੇ ਪ੍ਰੇਮ ਨਾਲ ਜੀ ਵੋਟਾਂ ਪਾਉਣ ਦੀ ਆ ਗਿਆ ਜੀ ਦਾ ਫਾਫਾ ਵਰਕਰ ਜੀ ਕੀ ਫਤ ਹੈ ਮੈਂ ਪ੍ਰੈਸ ਰਿਪੋਰਟਰ ਰਾਜੂ ਬੀਰ ਸਿੰਘ ਮੈਂ ਪਰਪੀ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਨਹੀਂ ਇਹ ਵਿਸ਼ਵਾਸ ਨੂੰ ਲੈ ਆ ਕੇ ਆਵਾਜ਼ ਸੁਣਾਈ ਸਰਕਾਰ ਇੱਕ ਅਮਨਪੰਦ ਬਸੰਦ ਸਰਕਾਰ ਆ ਅਸੀਂ ਲੋਕਾਂ ਦੇ ਨਾਲ ਤਹਿ ਦਿਲੋਂ ਖੜਦੇ ਆ ਤੇ ਸ਼ਾਂਤੀ ਦੇ ਨਾਲ ਹੀ ਵੋਟਾਂ ਪੈ ਰਹੀਆਂ ਤੇ ਸ਼ਾਂਤੀ ਨਾਲ ਹੀ ਪਵਾਵਾਂਗੇ ਹੁਣ ਤੱਕ ਤਕਰੀਬਨ 50% ਦੇ ਕਰੀਬਨ ਵੋਟਾਂ ਜਿਹੜੀਆਂ ਉਹ ਪੁੱਗੀਆਂ ਨੇ ਜਿਨ੍ਹਾਂ ਨੇ ਕੰਮਕਾਰਾਂ ਤੇ ਜਾਣਾ ਵਾ ਉਹ ਆਪਣੀਆਂ ਵੋਟਾਂ ਪੰਘਤਾ ਕੇ ਤੇ ਚਲੇ ਗਏ ਨੇ ਬਾਕੀ ਜਿਹੜੀ ਆ ਰਹਿ ਗਈ ਆ ਉਹ ਵੀ ਉਹ ਭੁਗਤ ਜਾਏਗੀ। ਟੂ ਮੋਟਿੰਗ ਤਾਂ ਸ਼ਾਮਾਂ ਕਿੰਨੇ ਵਜੇ ਤੱਕ ਕਿੰਨੇ ਤੋਂ ਕਿੰਨੇ ਤੱਕ? ਸਵੇਰੇ 8:30 ਵਜੇ ਤੋਂ 4 ਵਜੇ ਤੱਕ। ਤੇ ਉਸ ਤੋਂ ਬਾਅਦ ਪੂਰੇ ਡੀਟੇਲ ਦਾ ਜਿਹੜਾ ਆਪਾਂ ਵੇਰਵਾ ਜਿਹੜਾ ਕਿੰਨੀ ਭੁਗਤਾਨ ਕਿੰ ਨੂੰ ਆਇਆ ਕਿੰਨੇ ਦੁਬਾਰੇ ਜਾਣਕਾਰੀ ਕਿਉਂ ਦਿੱਤੀ ਜਾਊਗੀ? ਉਹ ਤੇ ਜੀ ਵੇਖੋ ਪ੍ਰੋਜੈਕਟ ਅਫਸਰ ਦੇ ਡਿਪੈਂਡ ਕਰਦਾ ਵਾ ਉਹ ਜਦੋਂ ਸਾਨੂੰ ਲਿਸ਼ਟਾਂ ਦੇਣ ਕਿ ਦੱਸੋ ਪਤਾ ਬੰਦੂ ਕਿ ਕਿੰਨੀ ਰਿਪੋਰਟ ਜਿਹੜੀ ਹੈ। ਮੈਂ ਹਰਜੀਤ ਸਿੰਘ ਕਿੰਨੀ ਵੋਟ ਵੀ ਉੱਤੇ ਪਹੁੰਚਦੀ 500 ਤੇ 54 ਕੋਟਾਂ ਦੀ ਪੋਲ ਹੁੰਦੀ ਆ ਜੀ। ਤੇ 1700 ਦੇ 1800 ਦੇ ਕਰੀਬ ਕੋਲ ਹੋਏ ਕਿ ਤੇ ਜਿਹੜੇ ਵਰਕਰ ਜਿਹੜੇ ਆ ਬੜੀ ਪ੍ਰਸਾਹ ਦੇ ਨਾਲ ਜਿਹੜੀ ਬੋਲਟੀ ਕਰਾ ਰਹੇ ਨੇ ਜੋ ਸਟਾਪ ਆਇਆ ਸਟਾਪ ਵੀ ਬੜੇ ਬੀਬੀ ਜੀ ਨਹੀਂ ਲੱਭਣੀ ਵੀ ਮੇਰੀ ਪਰਚੀ ਕੋਈ ਇਹਨਾਂ ਨੂੰ ਮਤਭੇਦ ਨਹੀਂ ਹੈਗਾ ਜੋ ਕੋਈ ਇਹਦਾ ਘਰ ਨੂੰ ਨਹੀਂ ਲੱਭ ਕੇ ਤੁਹਾਨੂੰ ਭੇਜਣੇ ਮਰਜ਼ੀ ਹੋ ਰਹੀ ਹੈ ਜੀ ਤੁਮੋਟੇ ਇਮਾਨਦਾਰੀ ਹੋ ਰਹੀ ਨੇ ਹਾਂ ਜੀ ਹਾਂ ਜੀ ਇਮਾਨਦਾਰੀ ਨਾਲ ਤੇ ਨਰਪਕ ਹੋਰੀ ਕਿਸ ਤਰ੍ਹਾਂ ਤੋਂ ਕੋਈ ਨਹੀਂ ਨਹੀਂ ਕੋਈ ਮਤਭੇਦ ਨਹੀਂ ਹੈਗਾ ਜੀ ਕੋਈ ਕਿਸੇ ਨਾਲ ਕੋਈ ਲਾਗਤ ਬਾਜੀ ਨਹੀਂ ਕਿਹਾ ਤੂੰ ਗੱਲ ਨਹੀਂ ਹੈ ਜੀ ਹਾਂ ਨੌਕਰ ਗੋਲ ਸਿੰਘ ਖੰਡ ਕਮਾਨਪੁਰਾ ਹਾਂਜੀ ਅਸੀਂ ਬਹੁਤ ਇਮਾਨਦਾਰੀ ਨਾਲ ਇੱਥੇ ਵੋਟਾਂ ਕੱਟ ਰਹੇ ਆ ਬਹੁਤ ਇਮਾਨਦਾਰੀ ਨਾਲ ਵੋਟ ਪੈ ਰਹੀ ਕੋਈ ਧੜੇਬਾਜੀ ਨਹੀਂ ਆ ਆਪੋ ਆਪਣੀ ਇਮਾਨਦਾਰੀ ਨਾਲ ਵੋਟਾਂ ਪਾ ਰਹੇ ਜਾ ਬਹੁਤ ਵਧੀਆ ਪ੍ਰਕਤਾਨ ਰਹੀ ਕਿਸੇ ਗੱਲ ਦੀ ਕੋਈ ਖਰਾਫੀ ਨਹੀਂ ਹੈਗੀ ਬਹੁਤ ਸ਼ਾਂਤੀ ਨਾਲ ਚੱਲ ਰਿਹਾ ਜੀ ਸਾਰਾ ਬੜਾ ਵਧੀਆ ਚੱਲ ਰਿਹਾ ਇੱਕ ਦੂਜੇ ਦੇ ਪਿਆਰ ਨਾਲ ਸਾਰੇ ਕੁੱਝ ਬਾਗਨਾ ਕੰਮ ਚੱਲ ਰਿਹਾ ਸਾਰੇ ਤੁਸੀਂ ਦੇਖਿਆ ਨਾ ਬਾਹਰ ਸੁਣਿਆ ਸੀ ਪਿੰਡਾਂ 'ਚ ਲੜਾਈ ਝਗੜਿਆ ਹੁੰਦਾ ਪਰ ਉਹ ਸਿੱਖਣਾ ਤੇ ਜੇ ਗਮਾਨਪੁਰੇ ਪਿੰਡ ਆਓ ਜਿੱਥੇ ਪਿਆਰ ਨਾਲ ਵੋਟਾਂ ਹੋ ਰਹੀਆਂ ਪਿਆਰ ਦੇ ਨਾਲ ਆਪਣਾ ਵੋਟਾਂ ਦਾ ਭਤਾਨ ਕਰ ਰਿਹਾ ਅਗਰ ਕੋਈ ਸਿੱਖਿਆ ਲੈਣੀ ਆ ਤਾਂ ਗਮਾਨਪੁਰੇ ਆ ਕੇ ਉਹ ਪਿਆਰ ਦੇ ਨਾਲ ਜੋ ਆਪਣੀ VOTING ਜਿਹੜੀ ਆ ਮਤ ਭੇਤ ਬਿਗੇਰ ਆਪਣੀ VOTING ਦਾ ਮਤ ਭੇਤ ਜਿਹੜਾ ਆਪਣੀ VOTING ਦਾ ਭਤਾਨ ਕਰ ਰਹੇ ਨੇ ਔਰ ਕੀਤਾ ਜਾ ਰਿਹਾ ਆਪਾਂ ਹੋਰ ਵੀ ਗੱਲ ਕਰਾਂਗੇ ਅੱਜ ਅੱਜ 14 ਤਰੀਕ ਨੂੰ ਪਲਾਕ ਸੰਸਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ ਜਿਹੜੀਆਂ ਕਿ ਬਹੁਤ ਆਮੜਾ ਮਾਣ ਤੇ ਸ਼ਾਂਤਮਈ ਹੋ ਰਹੀਆਂ ਨੇ ਗੈਰ ਮਤਭੇਤ ਹੋ ਰਹੀਆਂ ਨੇ ਇੱਥੇ ਕੋਈ ਗੱਲਬਾਤ ਨਹੀਂ ਇਹੋ ਜੀ ਬਿਲਕੁਲ ਵਧੀਆ ਸਿਸਟਮ ਚੱਲ ਰਿਹਾ ਵਾ ਅਸੀਂ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਖਿਲਾ ਰਿਹਾ ਵਾ ਜੋ ਕਿ ਕਿਸੇ ਕਦਰ ਦੀ ਕੋਈ ਇੱਥੇ ਅਜੇ ਤੱਕ ਕੋਈ ਨੁਕਤਾ ਨਹੀਂ ਕੋਈ ਗੱਲਬਾਤ ਨਹੀਂ ਬਿਲਕੁਲ ਸ਼ਾਂਤਮਈ ਜਿਹੜੀ ਪੋਲਿੰਗ ਹੋ ਰਹੀ ਆ ਤੇ ਲੋਕੀ ਬੜੇ ਸ਼ਾਣਾ ਵੋਟਾਂ ਪਾ ਰਹੇ ਆ ਤੇ ਲੋਕਾਂ 'ਚ ਬਹੁਤ ਸ਼ਾਹ ਆ ਵੈਗੁਰ ਜੀ ਕਾ ਖਲਸਾ ਵੈਗੁਰ ਜੀ ਇੱਕ ਜਿਹੜਾ ਖੇਤਰੋਂ ਸਾਡਾ ਜਿਹੜਾ ਜੂਡਿਸ਼ਨ ਦਾ ਏਰੀਆ ਸਾਡਾ ਸਾਰਾ ਏਰੀਆ ਬਸਰ ਕੇ ਗਮਾਨਪੁਰੇ ਸੰਤ ਸਾਹਿਬ ਤੋਂ ਲੈ ਕੇ ਸਾਡਾ ਖੱਤ ਤੱਕ ਅਬਰ ਸ਼ਾਂਤੀ ਨਾਲ ਸਾਰੀਆਂ ਵੋਟਾਂ ਪੈ ਰਹੀਆਂ ਵਾਂ ਇਹ ਵੀ ਸ਼ਰਾਤੀਆਂ ਨੂੰ ਕੋਈ ਵੀ ਸ਼ਰਾਤ ਨਹੀਂ ਕਰੀ ਦੇਣੀ ਚਾਹੀਦੀ ਜੋ ਜੜਾ ਜਾਊਗਾ ਸਦਾ ਹੀ ਅੱਡਗਾ ਬੁਲਾ ਦੇ ਸਰ ਜੀ ਜਿਹੜਾ ਲਾਗ ਆਰਡਰ ਨਾਲ ਵੋਟਿੰਗ ਹੋ ਰਹੀ ਹੈ ਤੇ ਕਿਸੇ ਤਰ੍ਹਾਂ ਜੋ ਸ਼ਰਾਤ ਦਾ ਬੰਦਾ ਉਹ ਤੇ ਕੀ ਕੀ ਆਪਾਂ ਜਿਹੜੀ ਧਾਰਾ ਦੇ ਤਹਿ ਦਰਦ ਦੇ ਜਿਉਂ ਉਹਨਾਂ ਦੇ ਫਿਰ ਅਮਨ ਅਮਾਨ ਨਾਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਵਾਂ ਕਿਤੇ ਵੀ ਕੋਈ ਜੇ ਸ਼ਰਾਤ ਕੋਈ ਸ਼ਰਾਤ ਦੇ ਸਰਪੀਤਾ ਨਹੀਂ ਜਾਣ ਦੂਗਾ ਮੈਂ ਬੰਦੀ ਕਾਰਵਾਈ ਕੀਤੀ ਜਾਊਗੀ 126 169 ਦੇ ਤਹਿ ਤੇ 70 ਦੇ ਤਹਿ ਤੇ 70 ਦੇ ਤਹਿ ਤੇ ਸਦਾ ਹੀ ਬੁਲਾ ਦੇ ਵਿੱਚ ਆਪ ਪੰਜਾਬ ਪੁਰਸਤ ਦੇ ਅਸਰ ਗਿਆ ਉਹ ਆਪਣੇ ਏਰੀਆ ਦੇ ਵਿੱਚ ਕਾਰ ਰੀ ਕਵਰਿੰਗ ਕਰ ਰਿਹਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਗੜਬੜ ਨਹੀਂ ਹੋ ਰਹੀ ਔਰ ਗੱਡੀ ਰੋਕਣਾ ਦੱਸਿਆ ਗਿਆ ਪਰ ਮਾਤਾ ਜੀ ਜੇਕਰ ਕੋਈ ਸ਼ਰਾਰਤੀ ਸ਼ਰਾਰਤ ਕਰ ਗਿਆ ਤੋ ਜੋ VOTING ਦਾ ਰੂਲਿੰਗ ਹੈ ਉਹਨੂੰ ਭੰਗ ਕਰਨ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਜਾਏਗੀ